ਉਹਨਾਂ ਦੇ ਬਰਸੂ ਪਿੰਡ ਦੇ ਵਿੱਚ ਸੀਸਪਾਲ ਦਾ ਪਰਿਵਾਰ ਰਹਿੰਦਾ ਸੀ, ਜਿਹਦੇ ਵਿੱਚ ਉਹਦੇ ਚਾਰ ਪੁੱਤਰ ਰਮੇਸ਼, ਓਮਵੀਰ, ਕਰਮਵੀਰ ਤੇ ਓਮ ਪ੍ਰਕਾਸ਼ ਰਹਿੰਦੇ ਸਨ ਤੇ ਨਾਲ ਹੀ ਇਹਦੀਆਂ ਦੋ ਕੁੜੀਆਂ ਸੰਤੋਸ਼ ਤੇ ਸੰਕੁੰਤਲਾ ਦੇਵੀ ਰਹਿੰਦੀਆਂ ਸਨ। ਸ਼ਿਵਪਾਲ ਇੱਕ ਬਹੁਤ ਹੀ ਵੱਡਾ ਜ਼ਿਮੀਂਦਾਰ ਸੀ। ਪਿੰਡ ਦੇ ਵਿੱਚ ਵੱਡੇ ਜ਼ਿਮੀਂਦਾਰਾਂ ਦੇ ਵਿੱਚ ਇਹਦਾ ਨਾਮ ਆਉਂਦਾ ਸੀ। ਸ਼ੀਸ਼ਪਾਲ ਨੇ ਆਪਣੇ ਜੀਵਨ ਕਾਲ ਦੇ ਵਿੱਚ ਓਮ ਪ੍ਰਕਾਸ਼ ਨੂੰ ਛੱਡ ਕੇ ਬਾਕੀ ਸਾਰਿਆਂ ਦਾ ਵਿਆਹ ਕਰ ਦਿੱਤਾ ਸੀ। ਸ਼ੀਸ਼ਪਾਲ ਦੀ ਇੱਕੋ ਮਨੋਕਾਮਨਾ ਸੀ ਕਿ ਓਮ ਪ੍ਰਕਾਸ਼ ਦਾ ਉਹ ਵਿਆਹ ਕਰ ਦੇਵੇ। ਸ਼ੀਸ਼ਪਾਲ ਇੱਕ ਦਿਨ ਆਪਣੇ ਪੂਰੇ ਪਰਿਵਾਰ ਨੂੰ ਛੱਡ ਕੇ ਇਸ ਦੁਨੀਆ ਤੋਂ ਚਲਿਆ ਗਿਆ। ਪਿਤਾ ਦੇ ਮਰਨ ਤੋਂ ਬਾਅਦ ਚਾਰੇ ਭਰਾ ਆਪਣੀ ਮਰਜ਼ੀ ਦੇ ਮਾਲਕ ਹੋ ਗਏ। ਖੇਤੀ ਤੇ ਹੁਣ ਕਿਸੇ ਦਾ ਵੀ ਧਿਆਨ ਨਹੀਂ ਰਿਹਾ। ਹੁਣ ਚਾਰੇ ਭਰਾਵਾਂ ਨੇ ਆਪਣੀ ਜ਼ਮੀਨ ਵੱਖ-ਵੱਖ ਕਰ ਲਈ, ਚੁੱਲ੍ਹਾ ਆਪਣਾ ਅਲੱਗ-ਅਲੱਗ ਕਰ ਲਿਆ। ਦੋ ਭਰਾ ਹਿਮਾਚਲ ਛੱਡ ਕੇ ਪਠਾਨਕੋਟ ਦੇ ਵਿੱਚ ਆ ਕੇ ਵਸ ਗਏ। ਤਿੰਨੇ ਭਰਾ ਆਪਣੇ ਕੰਮਾਂ ਕਾਰਾਂ ਦੇ ਵਿੱਚ ਇਸ ਤਰ੍ਹਾਂ ਉਲਝ ਗਏ ਕਿ ਕਿਸੇ ਨੇ ਵੀ ਓਮ ਪ੍ਰਕਾਸ਼ ਦੇ ਘਰ ਵਸਾਉਣ ਦੇ ਬਾਰੇ ਨਹੀਂ ਸੋਚਿਆ। ਓਮ ਪ੍ਰਕਾਸ਼ ਦੀ ਉਮਰ ਲੰਘਦੀ ਜਾ ਰਹੀ ਸੀ, ਪਰ ਇਹਦਾ ਵਿਆਹ ਨਹੀਂ ਹੋ ਰਿਹਾ ਸੀ। ਹੁਣ ਆਪਣਾ ਟਾਈਮ ਪਾਸ ਕਰਨ ਦੇ ਲਈ ਅਲੱਗ-ਅਲੱਗ ਥਾਵਾਂ ਤੇ ਜਾਂਦਾ, ਪੈਸੇ ਦੇ ਕੇ ਆਪਣੀ ਸਰੀਰਕ ਹਵਸ ਨੂੰ ਪੂਰਾ ਕਰ ਲੈਂਦਾ। ਜਦੋਂ ਇਹਦੇ ਕੋਲ ਪੈਸਾ ਹੁੰਦਾ ਤੇ ਇਹ ਕਈ ਵੱਡੇ ਸ਼ਹਿਰਾਂ ਦੇ ਵਿੱਚ ਜਾਂਦਾ ਤੇ ਉੱਥੇ ਜਾ ਕੇ ਆਪਣੀ ਜਿਸਮ ਦੀ ਪਿਆਸ ਨੂੰ ਬੁਝਾਉਂਦਾ। ਇੱਥੋਂ ਤੱਕ ਕਿ ਇਹਦੇ ਦੋਸਤ ਇਹਨੂੰ ਇਹ ਵੀ ਕਹਿੰਦੇ ਸਨ ਕਿ ਇਦਾਂ ਦਾ ਕੰਮ ਕਰਨਾ ਖਤਰਨਾਕ ਹੋ ਸਕਦਾ ਹੈ, ਪਤਾ ਨਹੀਂ ਕਿਸ ਤਰ੍ਹਾਂ ਦੇ ਲੋਕ ਉੱਥੇ ਵਸਦੇ ਨੇ, ਕਈ ਤਰ੍ਹਾਂ ਦੀਆਂ ਤੈਨੂੰ ਬਿਮਾਰੀਆਂ ਲੱਗ ਸਕਦੀਆਂ ਨੇ, ਪਰ ਇਹ ਕਿਸੇ ਦੀ ਗੱਲ ਨਹੀਂ ਮੰਨਦਾ। ਹੁਣ ਇਹਦੇ ਭੈਣ ਭਰਾ ਕੋਈ ਵੀ ਇਹਦਾ ਵਿਆਹ ਨਹੀਂ ਕਰ ਰਹੇ ਸਨ, ਪਰ ਇਹਨੇ ਆਪਣੇ ਸਿਰ ਦੇ ਉੱਤੇ ਹੀ ਕਈ ਥਾਵਾਂ ਤੇ ਆਪਣੇ ਵਿਆਹ ਦੀ ਗੱਲ ਚਲਾਈ ਸੀ। ਪਰ ਪਿੰਡ ਵਿੱਚ ਸਾਰਿਆਂ ਨੂੰ ਪਤਾ ਚੱਲ ਚੁੱਕਿਆ ਸੀ ਕਿ ਇਹ ਇੱਕ ਅਯਾਸ਼ ਬੰਦਾ ਹੈ, ਰੰਗ ਰਲੀਆਂ ਮਨਾਉਣ ਦੇ ਵਿੱਚ ਇਹ ਨੰਬਰ ਇੱਕ ਤੇ ਹੈ। ਇਸ ਕਰਕੇ ਹੁਣ ਇਹਦਾ ਕੋਈ ਵੀ ਵਿਆਹ ਨਹੀਂ ਕਰ ਰਿਹਾ ਸੀ। ਹੁਣ ਇਹ ਪਿੰਡ ਵਾਲਿਆਂ ਦੇ ਤਾਨਿਆਂ ਤੋਂ ਤੰਗ ਆ ਕੇ ਆਪਣੀ ਭੂਆ ਦੇ ਮੁੰਡੇ ਦੇ ਕੋਲ ਜਾ ਕੇ ਮਾਧੋਪੁਰ ਦੇ ਵਿੱਚ ਰਹਿਣ ਲੱਗ ਪਿਆ ਸੀ। ਤੇ ਇਹਨਾਂ ਦੇ ਘਰ ਦੇ ਸਾਹਮਣੇ ਹੀ ਨਰੇਸ਼ ਦਾ ਘਰ ਸੀ, ਜਿਹਦੀਆਂ ਤਿੰਨ ਕੁੜੀਆਂ ਸਨ, ਨਿਸ਼ੀ, ਰਾਣੋ ਤੇ ਰੀਨਾ। ਨਰੇਸ਼ ਨੇ ਆਪਣੇ ਤਿੰਨਾਂ ਕੁੜੀਆਂ ਦਾ ਵਿਆਹ ਕਰ ਦਿੱਤਾ ਸੀ, ਪਰ ਜਿਹੜੀ ਨਿਸ਼ੀ ਸੀ ਉਹਦਾ ਘਰ ਵਾਲਾ ਬਹੁਤ ਹੀ ਸ਼ਰਾਬੀ ਕਬਾਬੀ ਸੀ। ਉਹਨੂੰ ਸ਼ਰਾਬ ਪੀ ਕੇ ਕੁੱਟਦਾ ਮਾਰਦਾ ਸੀ। ਇਸ ਕਰਕੇ ਨਿਸ਼ੀ ਆਪਣੇ ਪਿਓ ਦੇ ਘਰ ਆ ਕੇ ਰਹਿ ਰਹੀ ਸੀ, ਕਿਉਂਕਿ ਉਹਨੇ ਆਪਣੇ ਪਤੀ ਨੂੰ ਤਲਾਕ ਦੇ ਦਿੱਤਾ ਸੀ। ਨਿਸ਼ੀ ਵੇਖਣ ਦੇ ਵਿੱਚ ਬਹੁਤ ਹੀ ਸੋਹਣੀ ਸੁਨੱਖੀ ਕੁੜੀ ਸੀ। ਹੁਣ ਓਮ ਪ੍ਰਕਾਸ਼ ਜਦੋਂ ਘਰ ਤੋਂ ਬਾਹਰ ਲੰਘਦਿਆਂ ਵੜਦਿਆਂ ਇਹਦੀ ਨਜ਼ਰ ਨਿਸ਼ੀ ਤੇ ਪੈਂਦੀ ਸੀ, ਤੇ ਜਿਸ ਤਰ੍ਹਾਂ ਹੀ ਇਹਦੀ ਨਜ਼ਰ ਨਿਸ਼ੀ ਤੇ ਪੈਂਦੀ ਸੀ ਤੇ ਇਹਦੇ ਅੰਦਰੋਂ ਹੀ ਅੰਦਰੋਂ ਨਿਸ਼ੀ ਪਸੰਦ ਆ ਚੁੱਕੀ ਸੀ। ਵੈਸੇ ਵੀ ਇਹਨੂੰ ਹਰ ਔਰਤ ਹੀ ਪਸੰਦ ਆ ਜਾਂਦੀ ਸੀ। ਇਹ ਹੁਣ ਆਪਣੇ ਕਜ਼ਨ ਬ੍ਰਦਰ ਕਿਸ਼ਨ ਨੂੰ ਪੁੱਛਦਾ ਹੈ ਕਿ ਇਹ ਕੁੜੀ ਕੌਣ ਹੈ। ਇਹ ਦੱਸਦਾ ਹੈ ਕਿ ਇਹ ਸਾਹਮਣੇ ਘਰ ਦੇ ਵਿੱਚ ਰਹਿੰਦੀ ਇੱਕ ਤਲਾਕਸ਼ੁਦਾ ਔਰਤ ਹੈ, ਜਿਹਦਾ ਨਾਮ ਹੈ ਨਿਸ਼ੀ। ਇਹਦਾ ਪਤੀ ਅਮਲੀ ਕਿਸਮ ਦਾ ਬੰਦਾ ਸੀ, ਜਿਸ ਕਰਕੇ ਇਹਦਾ ਤਲਾਕ ਹੋ ਚੁੱਕਿਆ ਹੈ ਤੇ ਇਹ ਹੁਣ ਆਪਣੇ ਪੇਕੇ ਘਰ ਹੀ, ਆਪਣੇ ਪਿਓ ਦੇ ਘਰ ਹੀ ਬੈਠੀ ਹੋਈ ਹੈ। ਇਹਦਾ ਪਿਓ ਹੁਣ ਦੂਸਰਾ ਇਹਦਾ ਵਿਆਹ ਕਰਨਾ ਚਾਹੁੰਦਾ ਹੈ, ਜਿਹਦੇ ਲਈ ਇਹ ਮੁੰਡਾ ਲੱਭ ਰਿਹਾ ਹੈ। ਓਮ ਪ੍ਰਕਾਸ਼ ਕਹਿੰਦਾ ਹੈ ਕਿ ਮੈਂ ਵੀ ਕੁਆਰਾ ਹਾਂ ਤੇ ਨਿਸ਼ੀ ਤਲਾਕਸ਼ੁਦਾ ਹੈ, ਜੇਕਰ ਸਾਡਾ ਦੋਨਾਂ ਦਾ ਵਿਆਹ ਹੋ ਜਾਵੇ ਤਾਂ ਇਹਦੇ ਵਰਗਾ ਪੁੰਨ ਹੋਰ ਨਹੀਂ ਹੋਵੇਗਾ।
ਕਿਸ਼ਨ ਹੁਣ ਕਹਿੰਦਾ ਹੈ ਕਿ ਉਹਦਾ ਪਹਿਲਾਂ ਹੀ ਪਤੀ ਸ਼ਰਾਬੀ ਕਬਾਬੀ ਸੀ, ਉਸ ਤੋਂ ਵੀ ਵੱਧ ਕੇ ਤੂੰ ਕੋਠੇਬਾਜ਼ ਆ, ਤੇਰੇ ਨਾਲ ਉਹਦੀ ਕਿਵੇਂ ਬਣੇਗੀ, ਚਾਰ ਦਿਨ 'ਚ ਤੇਰਾ ਤਲਾਕ ਹੋ ਜਾਵੇਗਾ। ਇਹ ਕਹਿੰਦਾ ਕਿ ਮੈਂ ਕਿਹੜਾ ਹੁਣ ਨਿਸ਼ੀ ਨੂੰ ਦੱਸਣ ਜਾ ਰਿਹਾ ਜਾਂ ਪਿੰਡ ਵਾਲਾ ਕੋਈ ਦੱਸੇਗਾ ਕਿ ਮੈਂ ਕੋਠੇਬਾਜ਼ ਹਾਂ। ਜਦੋਂ ਮੇਰਾ ਵਿਆਹ ਹੋ ਗਿਆ ਤਾਂ ਮੈਂ ਸਾਰੇ ਕੰਮ ਆਪਣੇ ਇਹ ਛੱਡ ਦਵਾਂਗਾ। ਹੁਣ ਕਿਸ਼ਨ ਨੇ ਕਿਹਾ ਕਿ ਚੱਲ ਠੀਕ ਹੈ, ਮੈਂ ਤੇਰੀ ਗੱਲ ਕਰਕੇ ਵੇਖਾਂਗਾ। ਹੁਣ ਦਿਨ ਰਾਤ ਜਦੋਂ ਵੀ ਓਮ ਪ੍ਰਕਾਸ਼ ਨੂੰ ਟਾਈਮ ਮਿਲਦਾ ਸੀ ਤਾਂ ਇਹ ਕੋਠੇ ਤੇ ਚੜ੍ਹ ਜਾਂਦਾ ਸੀ, ਜਿੱਥੋਂ ਨਿਸ਼ੀ ਇਹਨੂੰ ਸਾਹਮਣੇ ਦਿਖਦੀ ਸੀ। ਸ਼ਾਇਦ ਉਹ ਵੀ ਇਹਨੂੰ ਪਸੰਦ ਕਰਨ ਲੱਗ ਗਈ ਸੀ, ਕਿਉਂਕਿ ਉਹ ਵੀ ਜਦੋਂ ਸਾਹਮਣੇ ਹੁੰਦਾ ਸੀ ਤਾਂ ਉਹ ਵੀ ਘਰ ਦੇ ਵਿੱਚ ਵਿਹੜੇ ਦੇ ਵਿੱਚ ਬਾਰ-ਬਾਰ ਲੰਘਦੀ ਵੜਦੀ ਸੀ। ਹੁਣ ਕਿਸ਼ਨ ਲਾਲ ਨੇ ਆਪਣੀ ਮਾਂ ਦੇ ਨਾਲ ਗੱਲ ਕੀਤੀ ਤੇ ਉਹਦੀ ਮਾਂ ਓਮ ਪ੍ਰਕਾਸ਼ ਦਾ ਰਿਸ਼ਤਾ ਲੈ ਕੇ ਨਿਸ਼ੀ ਦੇ ਘਰ ਚਲੀ ਗਈ। ਜਦੋਂ ਉਹਦੇ ਘਰ ਜਾ ਕੇ ਪੁੱਛਿਆ ਕਿ ਤੁਸੀਂ ਨਿਸ਼ੀ ਦਾ ਰਿਸ਼ਤਾ ਕਰਨਾ ਹੈ ਤਾਂ ਉਹਦਾ ਪਿਓ ਕਹਿੰਦਾ ਹੈ ਕਿ ਵਧੀਆ ਲੜਕੇ ਕਿੱਥੇ ਮਿਲਦੇ ਨੇ, ਪਹਿਲਾਂ ਵੀ ਆਪਾਂ ਫਸ ਗਏ ਸੀ, ਹੁਣ ਸੋਚ ਸਮਝ ਕੇ ਵਿਆਹ ਕਰਨਾ ਹੈ। ਜੇਕਰ ਤੁਹਾਡੀ ਨਜ਼ਰ ਦੇ ਵਿੱਚ ਕੋਈ ਇਹੋ ਜਿਹਾ ਵਧੀਆ ਲੜਕਾ ਹੈਗਾ ਤਾਂ ਸਾਨੂੰ ਦੱਸਿਓ ਜ਼ਰੂਰ। ਕਿਸ਼ਨ ਦੀ ਮਾਂ ਨੇ ਜਦੋਂ ਓਮ ਪ੍ਰਕਾਸ਼ ਦੇ ਬਾਰੇ ਦੱਸਿਆ ਕਿ ਕੁਆਰਾ ਲੜਕਾ ਹੈ, ਬਸ ਘਰ ਦੀਆਂ ਮਜਬੂਰੀਆਂ ਕਰਕੇ ਇਹਦਾ ਵਿਆਹ ਨਹੀਂ ਹੋ ਸਕਿਆ, ਤੇ ਇਹ ਝੱਟ ਮੰਨ ਜਾਂਦੇ ਨੇ। ਨਿਸ਼ੀ ਤਾਂ ਪਹਿਲਾਂ ਹੀ ਮੰਨੀ ਹੋਈ ਸੀ। ਦਸ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਪਹਾੜੀ ਰੀਤੀ ਰਿਵਾਜ ਦੇ ਨਾਲ ਇਹਨਾਂ ਦੋਨਾਂ ਦਾ ਵਿਆਹ ਕਰ ਦਿੱਤਾ ਗਿਆ। ਹੁਣ ਓਮ ਪ੍ਰਕਾਸ਼ ਇਹਨੂੰ ਆਪਣੇ ਪਰਿਵਾਰ ਦੇ ਵਿੱਚ ਨਹੀਂ ਲੈ ਕੇ ਜਾਣਾ ਚਾਹੁੰਦਾ ਸੀ ਤੇ ਨਾ ਹੀ ਉਸ ਪਿੰਡ ਦੇ ਵਿੱਚ ਇਹਨੂੰ ਰੱਖਣਾ ਚਾਹੁੰਦਾ ਸੀ, ਕਿਉਂਕਿ ਇਸ ਪਿੰਡ ਦੇ ਵਿੱਚ ਓਮ ਪ੍ਰਕਾਸ਼ ਦੇ ਕਾਫੀ ਰਾਜ ਸਨ ਜਿਹੜੇ ਲੋਕਾਂ ਨੂੰ ਪਤਾ ਸਨ। ਇਸ ਲਈ ਹੁਣ ਇਹ ਕੀ ਕਰਦਾ ਹੈ, ਇਹਦਾ ਜਿਹੜਾ ਵੱਡਾ ਭਰਾ ਸੀ ਉਹ ਬੜਵਾਲ ਪਿੰਡ ਦੇ ਵਿੱਚ ਰਹਿ ਰਿਹਾ ਸੀ ਤੇ ਉੱਥੇ ਹੀ ਹੁਣ ਇਹ ਕਮਰਾ ਲੈ ਕੇ ਕਿਰਾਏ ਦੇ ਉੱਤੇ ਪਤਨੀ ਨਿਸ਼ੀ ਨੂੰ ਵੀ ਨਾਲ ਰੱਖਦਾ ਹੈ ਤੇ ਇੱਥੇ ਇੱਕ ਗੈਸ ਏਜੰਸੀ ਦੀ ਗੱਡੀ ਚਲਾਉਣ ਲੱਗ ਪੈਂਦਾ ਹੈ। ਪਰ ਕੁਝ ਸਮਾਂ ਬੀਤਿਆ, ਨਿਸ਼ੀ ਦੇ ਜੀਵਨ ਦੇ ਵਿੱਚ ਸ਼ਾਇਦ ਸੁੱਖ ਨਾਮ ਦੀ ਚੀਜ਼ ਲਿਖੀ ਹੀ ਨਹੀਂ ਸੀ। ਇਹ ਜਿਹੜਾ ਓਮ ਪ੍ਰਕਾਸ਼ ਸੀ ਇਹ ਥੋੜੇ ਦਿਨਾਂ ਬਾਅਦ ਹੀ ਬਿਮਾਰ ਹੋ ਗਿਆ। ਇਹਨੇ ਲਾਗੇ ਚਾਗੇ ਪਿੰਡ ਤੋਂ ਦਵਾਈ ਲੈਣੀ ਸ਼ੁਰੂ ਕਰ ਦਿੱਤੀ, ਪਰ ਇਹਦੀ ਤਬੀਅਤ ਸੁਧਰਨ ਦੀ ਬਜਾਏ ਸਗੋਂ ਵਿਗੜਨੀ ਸ਼ੁਰੂ ਹੋ ਗਈ ਤੇ ਬਿਮਾਰੀ ਦੇ ਚਲਦਿਆਂ ਇਹਦੇ ਅੰਦਰ ਕਮਜ਼ੋਰੀ ਵੀ ਵੱਧਦੀ ਗਈ। ਹੁਣ ਇਹੋ ਜਿਹੀ ਕੰਡੀਸ਼ਨ ਆ ਗਈ ਸੀ ਕਿ ਇਹਨੇ ਕੰਮ ਤੇ ਵੀ ਜਾਣਾ ਇਹਨੇ ਬੰਦ ਕਰ ਦਿੱਤਾ ਸੀ। ਓਮ ਪ੍ਰਕਾਸ਼ ਦੀ ਜ਼ਿਆਦਾ ਤਬੀਅਤ ਖਰਾਬ ਹੁੰਦੀ ਵੇਖ ਕੇ ਨਿਸ਼ੀ ਇਹਨੂੰ ਜੰਮੂ ਦੇ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਚਲੀ ਗਈ, ਜਿੱਥੇ ਡਾਕਟਰਾਂ ਨੇ ਇਸ ਦੀ ਜਾਂਚ ਕੀਤੀ ਤਾਂ ਇਹ ਪਤਾ ਲੱਗਿਆ ਕਿ ਓਮ ਪ੍ਰਕਾਸ਼ ਨੂੰ ਐਚ ਆਈ ਵੀ ਪੋਜ਼ਿਟਿਵ ਹੈ। ਇਹ ਗੱਲ ਸੁਣਦਿਆਂ ਸਾਰ ਹੀ ਨਿਸ਼ੀ ਦੇ ਪੈਰਾਂ ਥੱਲਿਓਂ ਜ਼ਮੀਨ ਹਿੱਲ ਗਈ। ਉਹਨੇ ਡਾਕਟਰਾਂ ਨੂੰ ਪੁੱਛਿਆ ਕਿ ਕਿਵੇਂ ਇਹ ਹੋ ਸਕਦਾ ਹੈ। ਹੁਣ ਡਾਕਟਰ ਇਹੀ ਸਿੱਧਾ ਸਿੱਧਾ ਜਵਾਬ ਦਿੰਦੇ ਨੇ ਕਿ ਇਹਦੇ ਬਾਰੇ ਤਾਂ ਤੇਰੇ ਪਤੀ ਨੂੰ ਹੀ ਜ਼ਿਆਦਾ ਪਤਾ ਹੋਵੇਗਾ। ਹੁਣ ਨਿਸ਼ੀ ਡਾਕਟਰ ਨੂੰ ਪੁੱਛਦੀ ਹੈ ਕਿ ਕੋਈ ਇਹਦਾ ਇਲਾਜ ਜਾਂ ਫਿਰ ਦਵਾਈ। ਡਾਕਟਰ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਕਿ ਇਹਦੀ ਕੋਈ ਦਵਾਈ ਨਹੀਂ ਹੈ, ਕੁਝ ਮੈਂ ਦਵਾਈਆਂ ਫਿਰ ਵੀ ਤੁਹਾਨੂੰ ਦੇ ਦਿੰਦਾ ਵਾਂ ਜਿਹੜੀਆਂ ਤੁਸੀਂ ਮੈਡੀਕਲ ਸਟੋਰ ਤੋਂ ਲੈ ਲਵੋ। ਹੁਣ ਡਾਕਟਰ ਇਹਨੂੰ ਵੀ ਮਨਾ ਕਰ ਦਿੰਦਾ ਹੈ ਕਿ ਤੂੰ ਵੀ ਆਪਣੇ ਪਤੀ ਕੋਲ ਪਰਹੇਜ਼ ਹੀ ਰੱਖੀ, ਨਹੀਂ ਤਾਂ ਤੈਨੂੰ ਵੀ ਇਹ ਬਿਮਾਰੀ ਹੋ ਸਕਦੀ ਹੈ।
ਹੁਣ ਨਿਸ਼ੀ ਓਮ ਪ੍ਰਕਾਸ਼ ਨੂੰ ਨਾਲ ਲੈਂਦੀ ਹੈ ਤੇ ਆਪਣੇ ਪਿੰਡ ਬਰਵਾਲਾ ਦੇ ਵਿੱਚ ਆ ਜਾਂਦੀ ਹੈ। ਹੁਣ ਇੱਥੇ ਨਾ ਤੇ ਕੋਈ ਇਹਦਾ ਕੰਮ ਰਹਿ ਗਿਆ ਸੀ ਤੇ ਨਾ ਹੀ ਘਰ ਦੇ ਵਿੱਚ ਕੋਈ ਹੋਰ ਕਮਾਉਣ ਵਾਲਾ ਸੀ। ਹੁਣ ਇੱਥੇ ਨਾ ਤੇ ਕਿਤੇ ਕੰਮ ਤੇ ਜਾ ਰਿਹਾ ਸੀ ਤੇ ਨਾ ਹੀ ਇਹਦੇ ਕੋਲ ਕੋਈ ਹੋਰ ਕਮਾਈ ਦਾ ਸਾਧਨ ਸੀ। ਇਹ ਹੁਣ ਕੀ ਕਰਦੀ ਹੈ, ਆਪਣੇ ਪਤੀ ਨੂੰ ਨਾਲ ਲੈਂਦੀ ਹੈ ਤੇ ਆਪਣੇ ਫਿਰ ਪੇਕੇ ਘਰ ਆ ਕੇ ਰਹਿਣ ਲੱਗ ਜਾਂਦੀ ਹੈ। ਨਿਸ਼ੀ ਹੁਣ ਦੂਸਰਾ ਵਿਆਹ ਕਰਾਉਣ ਤੋਂ ਬਾਅਦ ਵੀ ਫਿਰ ਇਕੱਲੀ ਦੀ ਇਕੱਲੀ ਹੀ ਰਹਿ ਗਈ ਸੀ। ਉਹਦੀਆਂ ਅੱਖਾਂ ਦੇ ਸਾਹਮਣੇ ਉਹਦਾ ਪਤੀ ਮਰਦਾ ਪਿਆ ਸੀ। ਹੁਣ ਇਹਨੇ ਆਪਣੇ ਪਤੀ ਦੇ ਭਾਂਡੇ ਬਿਸਤਰੇ ਸਾਰਾ ਕੁਝ ਵੱਖ-ਵੱਖ ਕਰ ਦਿੱਤਾ ਸੀ ਤੇ ਉਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਇਹਨੇ ਸੰਬੰਧ ਨਹੀਂ ਰੱਖਿਆ ਸੀ ਤੇ ਨਾ ਹੀ ਉਹਦੇ ਨਾਲ ਇਹ ਹੁਣ ਫਿਜ਼ੀਕਲ ਰਿਲੇਸ਼ਨ ਵੀ ਬਣਾਉਂਦੀ ਸੀ। ਇੱਧਰ ਇਹਦੇ ਬਾਕੀ ਤਿੰਨੇ ਭਰਾ ਜਿਹੜੇ ਸਨ, ਉਹਨਾਂ ਦੇ ਸਿਰ ਦੇ ਉੱਤੇ ਕਾਫੀ ਕਰਜ਼ਾ ਹੋ ਗਿਆ ਸੀ ਤੇ ਇਹ ਸੋਚਦੇ ਨੇ ਕਿ ਹੁਣ ਇਹਨਾਂ ਦੀ ਜਿਹੜੀ ਪੁਰਾਣੀ ਜ਼ਮੀਨ ਸੀ ਉਹਨੂੰ ਕਿਉਂ ਨਾ ਵੇਚ ਦਿੱਤਾ ਜਾਵੇ, ਤੇ ਸਾਰੇ ਜਾਣੇ ਮਿਲ ਕੇ ਪੁਰਾਣੀ ਜ਼ਮੀਨ ਵੇਚ ਦਿੰਦੇ ਨੇ ਤੇ ਆਪਣਾ ਕਰਜ਼ਾ ਲਾਹ ਦਿੰਦੇ ਨੇ। ਉਸ ਤੋਂ ਬਾਅਦ ਜਿਹੜਾ ਪੈਸਾ ਬਚਦਾ ਹੈ ਇਹਦੇ ਵਿੱਚੋਂ ਚਾਰ ਹਿੱਸੇ ਇਹਦੇ ਕਰ ਲੈਂਦੇ ਨੇ ਤੇ ਜਿਹੜਾ ਓਮ ਪ੍ਰਕਾਸ਼ ਦਾ ਹਿੱਸਾ ਬਣਦਾ ਸੀ ਪੰਦਰਾਂ ਲੱਖ ਰੁਪਈਆ ਆਉਂਦਾ ਸੀ ਇਹਦੇ ਨਾਮ ਦੇ ਉੱਤੇ, ਇਹ ਪੰਦਰਾਂ ਲੱਖ ਜਿਹੜਾ ਸੀ ਇਹਦਾ ਵੱਡਾ ਭਰਾ ਰਮੇਸ਼ ਉਹ ਹੁਣ ਇਹਨੂੰ ਓਮ ਪ੍ਰਕਾਸ਼ ਦੀ ਪਤਨੀ ਨਿਸ਼ੀ ਨੂੰ ਦੇ ਕੇ ਚਲਿਆ ਜਾਂਦਾ ਹੈ ਤੇ ਨਿਸ਼ੀ ਇਹ ਪੰਦਰਾਂ ਲੱਖ ਆਪਣੇ ਖਾਤੇ ਦੇ ਵਿੱਚ ਜਮ੍ਹਾਂ ਕਰਵਾ ਲੈਂਦੀ ਹੈ ਤੇ ਆਪਣੇ ਜੇਠ ਨੂੰ ਕਹਿੰਦੀ ਹੈ ਕਿ ਇਹ ਸਾਰਾ ਪੈਸਾ ਮੈਂ ਆਪਣੇ ਪਤੀ ਦੇ ਇਲਾਜ ਦੇ ਵਿੱਚ ਖਰਚ ਕਰਾਂਗੀ। ਪਰ ਦਸ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ ਰਮੇਸ਼ ਦੇ ਫੋਨ ਦੇ ਉੱਤੇ ਫੋਨ ਕੀਤਾ ਗਿਆ ਕਿ ਓਮ ਪ੍ਰਕਾਸ਼ ਦੀ ਡੈਥ ਹੋ ਗਈ ਤੇ ਘਰ ਦੇ ਸਾਰੇ ਇੱਥੇ ਆ ਜਾਣ ਤਾਂ ਜੋ ਇਹਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਹੁਣ ਤਿੰਨੇ ਭਰਾ ਓਮ ਪ੍ਰਕਾਸ਼ ਦੇ ਘਰ ਪਹੁੰਚੇ। ਸਾਰਿਆਂ ਨੂੰ ਇਹੀ ਲੱਗ ਰਿਹਾ ਸੀ ਕਿ ਬਿਮਾਰੀ ਦੇ ਚਲਦਿਆਂ ਇਹਦੀ ਮੌਤ ਹੋ ਗਈ। ਰਮੇਸ਼ ਨੇ ਜਿਸ ਤਰ੍ਹਾਂ ਹੀ ਆਪਣੇ ਭਰਾ ਦੇ ਮੂੰਹ ਦੇ ਉੱਤੋਂ ਕੱਪੜਾ ਹਟਾਇਆ ਤਾਂ ਰਮੇਸ਼ ਨੂੰ ਲੱਗਿਆ ਕਿ ਇਹਦੀ ਮੌਤ ਬਿਮਾਰੀ ਦੇ ਚਲਦਿਆਂ ਨਹੀਂ ਹੋਈ, ਕਿਉਂਕਿ ਗਲੇ ਦੇ ਉੱਤੇ ਨਿਸ਼ਾਨ ਪਏ ਹੋਏ ਸਨ, ਜਿਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਕਿਸੇ ਨੇ ਗਲਾ ਘੁੱਟ ਕੇ ਇਹਨੂੰ ਮਾਰਿਆ ਸੀ। ਰਮੇਸ਼ ਨੇ ਅੰਤਿਮ ਸੰਸਕਾਰ ਨਹੀਂ ਕਰਨ ਦਿੱਤਾ ਤੇ ਸਿੱਧਾ ਥਾਣੇ ਦੇ ਵਿੱਚ ਜਾਂਦਾ ਹੈ। ਇਹ ਹੁਣ ਸ਼ਿਕਾਇਤ ਦਰਜ ਕਰਾਉਂਦਾ ਹੈ ਕਿ ਇਹਨਾਂ ਨੇ ਜ਼ਮੀਨ ਵੇਚ ਕੇ ਪੰਦਰਾਂ ਲੱਖ ਰੁਪਈਆ ਨਿਸ਼ੀ ਨੂੰ ਦਿੱਤਾ ਸੀ ਇਹਦੇ ਇਲਾਜ ਦੇ ਲਈ ਤੇ ਸ਼ਾਇਦ ਇਹ ਪੰਦਰਾਂ ਲੱਖ ਹੜੱਪਣ ਦੇ ਲਈ ਇਹਦੇ ਮਾਪਿਓ ਨੇ ਤੇ ਨਿਸ਼ੀ ਨੇ ਮਿਲ ਕੇ ਇਹਦਾ ਕਤਲ ਕਰ ਦਿੱਤਾ। ਰਮੇਸ਼ ਦਾ ਜਿਹੜਾ ਸ਼ੱਕ ਸੀ ਉਹ ਸਹੀ ਨਿਕਲਿਆ। ਜਦੋਂ ਬੋਡੀ ਦਾ ਪੋਸਟਮਾਰਟਮ ਕਰਾਇਆ ਗਿਆ ਤਾਂ ਡਾਕਟਰਾਂ ਨੇ ਵੀ ਇਹੀ ਦੱਸਿਆ ਕਿ ਓਮ ਪ੍ਰਕਾਸ਼ ਦੀ ਮੌਤ ਬਿਮਾਰੀ ਦੇ ਚਲਦਿਆਂ ਨਹੀਂ ਹੋਈ, ਇਹਦਾ ਕਿਸੇ ਨੇ ਗਲਾ ਘੁੱਟ ਕੇ ਇਹਨੂੰ ਮਾਰਿਆ ਸੀ। ਪੁਲਿਸ ਜਦੋਂ ਆਪਣੀ ਜਾਂਚ ਸ਼ੁਰੂ ਕਰਦੀ ਹੈ ਤਾਂ ਪੁਲਿਸ ਨੂੰ ਇਹੀ ਪਤਾ ਚੱਲਦਾ ਹੈ ਕਿ ਇਹ ਮਾਮਲਾ ਕੁਝ ਹੋਰ ਹੀ ਸੀ। ਇਹ ਸਾਰਾ ਹੀ ਇੱਕ ਔਰਤ ਦੀ ਜਿਸਮ ਦੀ ਹਵਸ ਦੇ ਕਰਕੇ ਕਾਂਡ ਹੋਇਆ ਸੀ। ਨਿਸ਼ੀ ਦਾ ਜਦੋਂ ਪਹਿਲਾਂ ਵਿਆਹ ਹੋਇਆ ਸੀ, ਉਸ ਤੋਂ ਬਾਅਦ ਹੀ ਉਹਦਾ ਜਲਦੀ ਤਲਾਕ ਹੋ ਗਿਆ ਸੀ। ਉਸ ਤੋਂ ਬਾਅਦ ਦੂਸਰਾ ਉਹਦਾ ਵਿਆਹ ਹੋਇਆ, ਸਿਰਫ ਇੱਕ ਸਾਲ ਤੋਂ ਬਾਅਦ ਹੀ ਇਹਦੇ ਪਤੀ ਨੂੰ ਏਡਸ ਹੋ ਗਈ, ਯਾਨੀ ਕਿ ਉਹ ਵੀ ਪੂਰੀ ਤਰ੍ਹਾਂ ਕੰਡਮ ਹੋ ਗਿਆ ਸੀ। ਨਿਸ਼ੀ ਦੀ ਪੂਰੀ ਜਵਾਨੀ ਹਜੇ ਪਈ ਹੋਈ ਸੀ। ਇਹਦਾ ਵੀ ਦਿਲ ਮਚਲਣਾ ਸ਼ੁਰੂ ਹੋ ਗਿਆ। ਇਹਨੂੰ ਹੁਣ ਪਤਾ ਲੱਗ ਚੁੱਕਿਆ ਸੀ ਕਿ ਉਹਦਾ ਪਤੀ ਬਿਲਕੁਲ ਹੀ ਕੰਮ ਦਾ ਨਹੀਂ ਰਿਹਾ ਤੇ ਉੱਤੋਂ ਹੁਣ ਇਹਨੂੰ ਪੰਦਰਾਂ ਲੱਖ ਰੁਪਈਆ ਵੀ ਮਿਲ ਚੁੱਕਿਆ ਸੀ। ਇਹ ਕੀ ਕਰਦੀ ਹੈ, ਆਪਣੀ ਜਿਸਮ ਦੀ ਭੁੱਖ ਨੂੰ ਮਿਟਾਉਣ ਵਾਸਤੇ ਇਹਨਾਂ ਦੇ ਘਰ ਦੇ ਲਾਗੇ ਹੀ ਲੱਡੂ ਵੇਚਣ ਵਾਲੇ ਕਿਰਾਏ ਦੇ ਉੱਤੇ ਰਹਿੰਦੇ ਸਨ, ਜੋ ਕਿ ਯੂਪੀ ਤੋਂ ਆ ਕੇ ਰਹਿ ਰਹੇ ਸਨ। ਇਹਨਾਂ ਦਾ ਇੱਕ ਸਾਲਾ ਸੀ ਜਿਹਦਾ ਨਾਮ ਸੀ ਰਿੰਕੂ, ਜੋ ਕਿ ਇੱਕ ਕੰਪਿਊਟਰ ਦੀ ਦੁਕਾਨ ਦੇ ਵਿੱਚ ਲੱਗਿਆ ਹੋਇਆ ਸੀ। ਦੇਖਣ ਨੂੰ ਇਹ ਹੱਟਾ ਕੱਟਾ ਸੀ। ਇਹਨੇ ਹੁਣ ਆਪਣਾ ਜਾਲ ਇਹਦੇ ਤੇ ਵਿਛਾਇਆ। ਜਦੋਂ ਘਰ ਦੇ ਵਿੱਚ ਕੋਈ ਨਹੀਂ ਹੁੰਦਾ ਸੀ, ਤਾਂ ਇਹ ਰਿੰਕੂ ਨੂੰ ਮਿਲਣ ਜਾਂਦੀ ਸੀ। ਰਿੰਕੂ ਵੀ ਜਵਾਨ ਮੁੰਡਾ ਸੀ, ਇਹ ਵੀ ਹੁਣ ਆਪਣੇ ਆਪ ਨੂੰ ਇਹਦੇ ਕੋਲੋਂ ਨਹੀਂ ਰੋਕ ਸਕਿਆ। ਜਦੋਂ ਵੀ ਇਹਨਾਂ ਨੂੰ ਮੌਕਾ ਮਿਲਦਾ ਸੀ, ਇਹ ਇੱਕ ਦੂਜੇ ਦੀ ਪਿਆਸ ਬੁਝਾ ਦਿੰਦੇ ਸਨ। ਇਸੇ ਤਰ੍ਹਾਂ ਹੀ ਪੰਜ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ ਰਿੰਕੂ ਨਿਸ਼ੀ ਦੇ ਘਰ ਆਇਆ ਹੋਇਆ ਸੀ, ਕਿਉਂਕਿ ਨਿਸ਼ੀ ਦੇ ਘਰ ਉਸ ਦਿਨ ਕੋਈ ਵੀ ਨਹੀਂ ਸੀ। ਨਿਸ਼ੀ ਤੇ ਰਿੰਕੂ ਦੂਸਰੇ ਕਮਰੇ ਦੇ ਵਿੱਚ ਆਪਣੀ ਰਾਸ ਲੀਲਾ ਕਰ ਰਹੇ ਹੁੰਦੇ ਨੇ, ਪਰ ਅਚਾਨਕ ਹੀ ਓਮ ਪ੍ਰਕਾਸ਼ ਆਪਣੇ ਬੈੱਡ ਤੋਂ ਉੱਠਦਾ ਹੈ ਤੇ ਉਹਨਾਂ ਦੋਨਾਂ ਨੂੰ ਰੰਗੇ ਹੱਥੀਂ ਫੜ ਲੈਂਦਾ ਹੈ। ਗੁੱਸੇ ਦੇ ਵਿੱਚ ਆ ਕੇ ਓਮ ਪ੍ਰਕਾਸ਼ ਨੇ ਨਿਸ਼ੀ ਦੇ ਇੱਕ ਥੱਪੜ ਜੜ ਦਿੱਤਾ। ਨਿਸ਼ੀ ਨੇ ਵੀ ਗੁੱਸੇ ਦੇ ਵਿੱਚ ਆ ਕੇ ਹੁਣ ਰਿੰਕੂ ਨੂੰ ਕਿਹਾ ਕਿ ਅੱਜ ਇਹਦੇ ਏਡਸ ਰੋਗੀ ਦਾ ਕੰਮ ਹੀ ਤਮਾਮ ਕਰ ਦਿੱਤਾ ਜਾਵੇ। ਦੋਵੇਂ ਮਿਲ ਕੇ ਓਮ ਪ੍ਰਕਾਸ਼ ਨੂੰ ਬੈੱਡ ਦੇ ਉੱਤੇ ਹੀ ਦੱਬ ਲੈਂਦੇ ਨੇ ਤੇ ਰਿੰਕੂ ਨੇ ਹੁਣ ਨਿਸ਼ੀ ਦੀ ਚੁੰਨੀ ਲਈ ਤੇ ਉਹਦੇ ਨਾਲ ਓਮ ਪ੍ਰਕਾਸ਼ ਦਾ ਗਲਾ ਦਬਾ ਦਿੱਤਾ। ਦੋਨਾਂ ਨੇ ਓਮ ਪ੍ਰਕਾਸ਼ ਦੀ ਲਾਸ਼ ਨੂੰ ਚੱਕਿਆ ਤੇ ਬੈੱਡ ਦੇ ਉੱਤੇ ਲੰਮੇ ਪਾ ਦਿੱਤਾ, ਉਹਦੇ ਉੱਤੇ ਕੱਪੜਾ ਪਾ ਦਿੱਤਾ। ਉਸ ਤੋਂ ਬਾਅਦ ਰਿੰਕੂ ਘਰੋਂ ਚਲਾ ਗਿਆ ਤੇ ਨਿਸ਼ੀ ਹੁਣ ਰੋਣਾ ਪਿੱਟਣਾ ਸ਼ੁਰੂ ਕਰ ਦਿੰਦੀ ਹੈ ਕਿ ਉਹਦੇ ਪਤੀ ਦੀ ਮੌਤ ਹੋ ਗਈ। ਪੁਲਿਸ ਨੇ ਤਿੰਨ ਸੌ ਦੋ ਦਾ ਪਰਚਾ ਕੱਟ ਕੇ ਦੋਨਾਂ ਹੀ ਅਪਰਾਧੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਜੇਲ੍ਹ ਦੇ ਵਿੱਚ ਭੇਜ ਦਿੱਤਾ।